ਵੀ ਭਾਈ ਬਚਿੱਤਰ ਸਿੰਘ ਸੀ ਜਿਹੜਾ, ਤੇ ਉਸ ਜਗ੍ਹਾ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਟਲਾ ਨਿਹੰਗ ਖਾਂ ਕੋਲ ਛੱਡ ਕੇ ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਚਮਕੌਰ ਦੀ ਗੜ੍ਹੀ ਵੱਲ ਜਾਂਦੇ ਨੇ। ਸੋ ਹਾਂਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਰੋਜ਼ਾਨਾ ਹੀ ਆਪਾਂ ਸਿੱਖ ਧਰਮ ਦੇ ਵਿੱਚੋਂ, ਸਿੱਖ ਇਤਿਹਾਸ ਦੇ ਵਿੱਚੋਂ ਇਸ ਚੈਨਲ ਦੇ ਉੱਤੇ ਜੋ ਇੱਕ ਸਵਾਲ ਸਿੱਖ ਧਰਮ ਦੇ ਵਿੱਚੋਂ ਆਪਾਂ ਪਾਉਨੇ ਆ, ਤੇ ਕਈ ਵੀਰਾਂ ਨੂੰ ਉਹਨਾਂ ਸਵਾਲਾਂ ਦੇ ਜਵਾਬ ਵੀ ਪਤਾ ਹੋਣਾ। ਤੇ ਇਹ ਆਪਾਂ ਜਿਹੜਾ ਉਪਰਾਲਾ ਕੀਤਾ ਨਵੀਂ ਜਨਰੇਸ਼ਨ ਵਾਸਤੇ, ਜੋ ਨਵੀਂ ਆਉਣ ਵਾਲੀ ਸਾਡੀ ਪੀੜ੍ਹੀ ਹੈ ਉਹਨਾਂ ਵਾਸਤੇ, ਤੇ ਕਈਆਂ ਨੂੰ ਨਹੀਂ ਵੀ ਪਤੇ ਹੁੰ ਪਤਾ ਹੁੰਦਾ ਇਹਨਾਂ ਸਵਾਲਾਂ ਦੇ ਜਵਾਬ। ਸੋ ਆਪਾਂ ਜਿਹੜਾ ਸਵਾਲ ਪਾਇਆ ਸੀ ਵੀ ਸਰਸਾ ਦੇ ਕਿਨਾਰੇ, ਜਿਵੇਂ ਇਹ ਸ਼ਹਾਦਤਾਂ ਦੇ ਦਿਨ ਜਿਹੜੇ ਚੱਲ ਰਹੇ ਨੇ, ਛੋਟੇ ਸਾਹਿਬਜ਼ਾਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੀ ਕੁਰਬਾਨੀ, ਜਿਨ੍ਹਾਂ ਦੀ ਲਾਸਾਨੀ ਕੁਰਬਾਨੀ ਹੈ, ਬਚਿੱਤਰ ਇਤਿਹਾਸ ਹੈ ਜਿਨ੍ਹਾਂ ਦਾ, ਵੀ ਜਦੋਂ ਸਰਸਾ ਦੇ ਕਿਨਾਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਆਉਂਦੇ ਨੇ ਅਨੰਦਪੁਰ ਸਾਹਿਬ ਦੀ ਕਿਲ੍ਹੇ ਨੂੰ ਛੱਡ ਕੇ, ਇੱਥੇ ਭਿਆਨਕ ਯੁੱਧ ਹੁੰਦਾ ਹੈ। ਤੇ ਯੁੱਧ ਦੇ ਵਿੱਚੋਂ ਮਹਾਰਾਜ ਨੇ ਇੱਕ ਸਿੱਖ ਸੀ ਜਿਹੜਾ ਇੱਥੋਂ ਲਿਜਾ ਕੇ ਨਿਹੰਗ ਖਾਂ ਕੋਟਲਾ, ਜੋ ਉੱਥੋਂ ਦਾ ਪਿੰਡ ਦਾ ਵਸਨੀਕ ਸੀ, ਉੱਥੇ ਮਹਾਰਾਜ ਵੀ ਕਿਸ ਸਿੱਖ ਨੂੰ ਜਾ ਕੇ ਛੱਡਦੇ ਨੇ। ਬਹੁਤ ਹੀ ਪਿਆਰ ਵਾਲਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੇ ਪਿਆਰ ਵਾਲਾ ਸਿੱਖ ਸੀ ਜਿਹੜਾ। ਤੇ ਉਹ ਸਵਾਲ ਦਾ ਜਿਹੜਾ ਜਵਾਬ ਆਪਾਂ ਤੁਹਾਨੂੰ ਦੇ ਰਹੇ ਹਾਂ ਵੀ ਭਾਈ ਬਚਿੱਤਰ ਸਿੰਘ ਸੀ ਜਿਹੜਾ, ਤੇ ਉਸ ਜਗ੍ਹਾ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਟਲਾ ਨਿਹੰਗ ਖਾਂ ਕੋਲ ਛੱਡ ਕੇ ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਚਮਕੌਰ ਦੀ ਗੜ੍ਹੀ ਵੱਲ ਜਾਂਦੇ ਨੇ। ਸੋ ਭਾਈ ਬਚਿੱਤਰ ਸਿੰਘ ਸੀ, ਤੇ ਜਿਹੜੀ ਕੋਟਲਾ ਨਿਹੰਗ ਖਾਂ ਦੀ ਬੇਟੀ ਸੀ ਬੀਬੀ ਮੁਮਤਾਜ, ਜੋ ਉਸ ਸਮੇਂ ਉਹਨੇ ਆਪਣਾ ਪਤੀ ਮੰਨ ਲਿਆ ਸੀ ਭਾਈ ਬਚਿੱਤਰ ਸਿੰਘ ਨੂੰ। ਦੂਸਰੇ ਦਿਨ ਭਾਈ ਜਿਹੜਾ ਬਚਿੱਤਰ ਸਿੰਘ ਸ਼ਹੀਦ ਹੁੰਦਾ, ਸਾਰੀ ਉਮਰ ਬੀਬੀ ਮੁਮਤਾਜ ਨੇ ਜੋ ਸ਼ਾਦੀ ਨਹੀਂ ਕਰਵਾਈ ਸੀ। ਇਹ ਵੀ ਇੱਕ ਲਾਸਾਨੀ ਕੁਰਬਾਨੀ ਹੈ ਉਸ ਬੀਬੀ ਦੀ, ਸਿੱਖ ਇਤਿਹਾਸ ਦੇ ਨਾਲ ਜੁੜੀ ਹੋਈ। ਸੋ ਭਾਈ ਬਚਿੱਤਰ ਸਿੰਘ ਜੀ ਬਾਰੇ ਜੋ ਆਪਾਂ ਨੇ ਇੱਕ ਇਹ ਸਵਾਲ ਪਾਇਆ ਸੀ, ਉਹ ਮਹਾਨ ਗੁਰੂ ਦਾ ਸਿੱਖ ਸੀ ਜਿਹੜਾ ਭਾਈ ਬਚਿੱਤਰ ਸਿੰਘ ਸੀ। ਦੂਸਰਾ ਸਵਾਲ ਹੈ ਜਿਹੜਾ ਦੋ ਆਪਾਂ ਅੱਜ ਪਾ ਰਹੇ ਹਾਂ, ਇਹਦਾ ਜਵਾਬ ਹੈ ਜਿਹੜਾ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਦਵਾਂਗੇ, ਵੀ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਪਰਿਵਾਰ ਸਰਸਾ ਦੇ ਕਿਨਾਰੇ ਸੀ, ਕਿਉਂਕਿ ਇੱਥੋਂ ਤਿੰਨ ਹਿੱਸਿਆਂ ਦੇ ਵਿੱਚ ਗੁਰੂ ਸਾਹਿਬ ਜੀ ਦਾ ਪਰਿਵਾਰ ਸੀ ਜਿਹੜਾ ਵੰਡਿਆ ਗਿਆ ਸੀ। ਛੋਟੇ ਸਾਹਿਬਜ਼ਾਦੇ ਜਦੋਂ ਸਰਸਾ ਦੇ ਵਿੱਚ ਰੁੜਦੇ ਨੇ, ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਜਿਸ ਵੇਲੇ ਸਰਸਾ ਦੇ ਵਿੱਚ ਰੁੜ ਜਾਂਦੇ ਨੇ, ਤੇ ਸਾਹਿਬਜ਼ਾਦੇ ਕਿਸ ਜਗ੍ਹਾ ਤੇ ਜਾ ਕੇ ਨਿਕਲਦੇ ਨੇ, ਤੇ ਉਹ ਰਾਤ ਸੀ ਜਿਹੜੀ ਸਾਹਿਬਜ਼ਾਦਿਆਂ ਨੇ ਪਹਿਲੀ ਰਾਤ ਸਰਸਾ ਦੇ ਵਿੱਚ ਰੁੜਨ ਕਰਕੇ ਵੀ ਕਿਸ ਜਗ੍ਹਾ ਤੇ ਜਾ ਕੇ ਨਿਕਲਦੇ ਨੇ ਤੇ ਕੌਣ ਸੀ ਜਿਹੜਾ ਉਹਨਾਂ ਨੂੰ ਮਿਲਿਆ ਸੀ? ਸੋ ਉਹਦਾ ਜਵਾਬ ਹੈ ਜਿਹੜਾ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ ਵੀ ਸਾਹਿਬਜ਼ਾਦੇ ਕਿਸ ਜਗ੍ਹਾ ਤੇ ਸਰਸਾ ਦੇ ਵਿੱਚੋਂ ਕਿਸ ਇਨਸਾਨ ਨੂੰ ਮਿਲੇ ਸੀ, ਕਿਸ ਦੀ ਜੋ ਘਰ ਦੇ ਵਿੱਚ ਸਾਹਿਬਜ਼ਾਦਿਆਂ ਨੇ ਰਾਤ ਗੁਜ਼ਾਰੀ ਸੀ। ਇਹਦਾ ਜਵਾਬ ਕਮੈਂਟਾਂ ਦੇ ਵਿੱਚ ਜ਼ਰੂਰ। ਕੱਲ ਨੂੰ ਇੱਕ ਵੀਡੀਓ ਹੋਰ ਲੈ ਕੇ ਆਵਾਂਗੇ ਤੇ ਨਾਲ ਇਸ ਸਵਾਲ ਦਾ ਜਵਾਬ ਵੀ ਤੁਹਾਨੂੰ ਦਵਾਂਗੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਸਿੱਖ ਇਤਿਹਾਸ ਦੀ ਜਾਣਕਾਰੀ ਬਾਰੇ। ਤੇ ਕਈ ਪਿਆਰਿਆਂ ਨੇ ਬਹੁਤ ਵਧੀਆ ਜਿਹੜੇ ਕਮੈਂਟ ਕੀਤੇ ਸੀ ਤੇ ਫੇਸਬੁੱਕ ਦੇ ਉੱਤੇ, ਤੇ ਬਹੁਤ ਵਧੀਆ ਜੋ ਉਹਨਾਂ ਨੇ ਕਮੈਂਟਾਂ ਦੇ ਰਾਹੀਂ ਸਵਾਲ ਦਿੱਤੇ ਸੀ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਹਿਬਜ਼ਾਦੇ ਕਿਸ ਜਗ੍ਹਾ ਇਨਸਾਨ ਨੂੰ ਜਾ ਕੇ ਮਿਲੇ ਸੀ। ਧੰਨਵਾਦ ਜੀ ਸਾਰਿਆਂ ਦਾ।